Khalsaaid ਵਾਲਿਆਂ ਨੇ ਸਾਡਾ ਜੀ ਇਹ ਖਰਚਾ ਕੀਤਾ ਵਾ। ਕੰਮ ਕਾਰ ਮੈਂ ਇਹੋ ਹੀ ਫੇਰੇ ਦਾ ਕਰਦਾ ਹਾਂ ਬਾਹਰ, ਮਤਲਬ ਕਦੀ ਸਬਜ਼ੀ ਵੇਚ ਲਈ, ਕਦੀ ਕੁਝ ਵੇਚ ਲਿਆ, ਕਦੀ ਪਕਾਨੇ ਵੇਚ ਲਏ, ਸੀਜ਼ਨ ਦੇ ਹਿਸਾਬ ਨਾਲ। ਆਮਦਨ ਹੋਰ ਕੋਈ ਕਰਦੀ ਨਹੀਂ। ਦਿੱਕਤ ਸਕੂਟਰੀ ਵੱਜੀ ਤੇ ਮੁੜ ਕੇ ਇਲਾਜ ਇਹ ਆ ਕਿਤੋਂ ਵੱਖਰਾ ਕਰਾਇਆ ਸੀ। ਇਹ ਤੇ ਲੱਤ ਹੋ ਗਈ ਠੀਕ ਆ, ਇਹ ਫਿਰ ਗੋਡਾ ਨਹੀਂ ਠੀਕ ਹੋਇਆ, ਇਹ ਉੱਥੋਂ ਇਲਾਜ ਕਰਾਉਂਦੇ ਰਹੇ ਅਸੀਂ। ਫਿਰ ਅਚਾਨਕ ਹੀ ਇੱਕਦਮ ਇੱਥੋਂ ਮਾਸ ਕਾਲਾ ਜਿਹਾ ਹੋ ਗਿਆ। ਹਸਪਤਾਲ ਉੱਥੇ ਗਏ, ਉੱਥੇ ਗਏ ਤੇ ਉਹ ਵਿਖਾਇਆ ਤੇ ਉਹ ਕਹਿੰਦੇ ਵੀ ਇਹ ਜ਼ਖਮ ਨਹੀਂ ਹੋਇਆ, ਤੇ ਮੁੜ ਕੇ ਬਾਅਦ ਚ 8 ਕੁ ਦਿਨਾਂ ਬਾਅਦ ਜ਼ਖਮ ਹੋ ਗਿਆ। ਮੁੜ ਕੇ ਉਹ ਆਂਹਦੇ ਵੀ ਇਹਦਾ ਇਲਾਜ ਜਿਹੜਾ ਚੱਲੂਗਾ ਕਿ ਇਹਦੀ ਫਿਰ ਲੱਤ ਵੱਢਣੀ ਪੈਣੀ ਹੈ। ਮੈਂ ਆਖਿਆ ਮੈਂ ਲੱਤ ਨਹੀਂ ਵਢਾਉਣੀ, ਉੱਦਾਂ ਇਲਾਜ ਮੇਰਾ ਕਰ ਦਿਓ। ਮੁੜ ਕੇ ਫਿਰ 2 ਸਾਲ ਮੈਂ ਮੰਜੀ ਤੇ ਰਿਹਾ। ਹੁਣ ਲੱਤ ਅਜੇ ਚੌਥੇ ਪੰਜਵੇਂ ਦਿਨ ਪੱਟੀ ਕਰਾਉਣ ਜਾਈਦਾ, ਅਜੇ ਉਹ ਜਿੱਥੇ ਪਲੇਟ ਪਾਈ ਉਹ ਜ਼ਖਮ ਆ, ਅੱਗੇ ਨੂੰ ਥੋੜ੍ਹਾ ਜਿਹਾ ਠੀਕ ਆ। ਹਾਂ।